ਜਾ ਪਰਾਂ। ਆ ਦੇਖ ਲੋ ਨੀ ਕਿਵੇਂ ਹਿੜ ਹਿੜ ਕਰਦੀ ਆ। ਪੀੜ ਤਾਂ ਉਦਣ ਹੀ ਹੋ ਗਈ ਤੀ। ਵੇ ਗੁਰਦਿੱਤੇ ਦੇ ਭਾਈਆ, ਵੇ ਮੇਰੇ ਪੀੜ ਕਲੇਜੇ, ਵੇ ਮੈਂ ਨੱਠੀ ਜਾਂਦੀ, ਵੇ ਤੇਰੀ ਸੜ ਜੇ ਹਾਂਜੀ, ਵੇ ਤੂੰ ਹਾਂਜੀ ਜੋਗਾ, ਵੇ ਮੇਰੇ ਬਾਗ ਬਗੀਚੇ, ਵੇ ਮੇਰਾ ਚਿੱਤ ਪਿਆ ਡਰਦਾ, ਗੋਲੀ ਵਾਲਾ ਪੱਤਾ ਪਿਆ ਦੇ।
ਆ ਜਾਓ ਜੀ।
ਆਓ ਜੀ।
ਆ ਜਾਓ, ਆ ਜਾਓ, ਆ ਜਾਓ। ਆ ਜਾਓ, ਆ ਜਾਓ।
ਉਹ ਸੁੰਦਰੀਆਂ ਮੁੰਦਰੀਆਂ ਗਾ ਦਿਓ ਜੀ।
ਦੁੱਲਾ ਭੱਟੀ ਵਾਲਾ, ਦੁੱਲੇ ਨੇ ਧੀ ਵਿਆਹੀ, ਸ਼ੇਰ ਸ਼ੱਕਰ ਪਾਈ, ਜਿਹਦਾ ਸਾਨੂੰ ਪਾਟਾ, ਸਾਨੂੰ ਕੌਣ ਸੁਣਾਵੇ।
ਪਲੀਜ਼ ਸੀਰੀਅਸ ਹੋ ਕੇ ਫੋਟੋ ਕਰਾਓ। ਸ਼ਾਮੀਂ ਕਹਿਣਾ ਫੋਟੋ ਕਿੱਥੇ ਆ ਮੇਰੀ? ਚਲੋ ਜੀ, ਚਲੋ। ਚਲੋ ਜੀ, ਆਜੋ ਮਗਰ ਆਜੋ ਜੀ। ਗਾ ਦਿਓ, ਗਾ ਦਿਓ। ਉਹ ਸ਼ਾਂਤ ਖੜੇ ਤੁਸੀਂ ਤਾਂ।
ਨਿੱਕੀ ਨਿੱਕੀ ਕਣੀ ਦਾ ਮੀਂਹ ਵਰਸੇਂਦਾ, ਗਲੀਆਂ ਦੇ ਵਿੱਚ ਗਾਰਾ, ਉਹ ਮੇਰੇ ਵੀਰ ਨੇ।
ਉਹ ਫੋਟੋ ਖਰਾਬ ਹੋ ਜਾਂਦੀ ਆ।
ਭੈਣਾਂ ਨੂੰ ਸੰਧਾਰਾ।
ਉੱਥੇ ਹੀ ਖੜ ਕੇ। ਪਾ ਦਿਓ ਬੋਲੀ, ਪਾ ਦਿਓ ਕੋਈ ਬੋਲੀ ਪਾ ਦਿਓ।
ਜਾਇਆ ਆਇਆ ਨੀ, ਵੀਰ ਮੇਰਾ ਆਇਆ ਨੀ, ਵੰਡ ਨਣਦੇ ਸੰਧਾਰਾ ਲੈ ਕੇ ਆਇਆ ਨੀ, ਵੰਡ ਨਣਦੇ ਸੰਧਾਰਾ ਲੈ ਕੇ ਆਇਆ ਨੀ।
Thank you ਜੀ, thank you. ਅੱਜ ਦਾ ਵਿਸ਼ੇਸ਼ ਸਨਮਾਨ ਜਿਹੜਾ
ਵੰਡ ਬਾਬਲਾ ਵੇ ਕਿਤੇ ਲੋਹੜੀਆਂ, ਵੰਡ ਅੰਮੀਏ ਨੀ ਕਿਤੇ ਧੀਆਂ ਦੀਆਂ ਲੋਹੜੀਆਂ।
ਮਾਲਵਾ ਸੱਭਿਆਚਾਰਕ ਮੰਚ ਵੱਲੋਂ।
ਚਲੋ ਜੀ।
ਮੈਂ ਧੀਆਂ ਦੇ ਪੇਰੈਂਟਸ ਨੇ, ਜਿਹੜੇ ਮਾਪੇ ਨੇ, ਉਹਨਾਂ ਨੂੰ ਵਧਾਈ ਦਿੰਦਾ। ਮੈਂ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਕ੍ਰਿਸ਼ਨ ਕੁਮਾਰ ਬਾਵਾ ਜੀ ਦਾ, ਜਿਹੜੇ ਇੰਨੇ ਹਿੰਮਤੀ ਨੇ, ਇੰਨੇ ਤਰੱਦਦੀ ਨੇ ਕਿ ਮੈਂ ਸਮਝਦਾ ਵੀ ਮੈਂ ਅੱਜ ਤੱਕ ਕੋਈ ਬੰਦਾ ਇਸ ਤਰ੍ਹਾਂ ਦੇਖਿਆ ਨਹੀਂ ਹੈ ਜਿਹੜਾ ਹਰ ਸਾਲ ਇਸ ਤਰ੍ਹਾਂ ਧੀਆਂ ਦੀ ਲੋਹੜੀ ਦਾ ਮੇਲਾ ਲਾਵੇ ਔਰ ਉਹ ਮੇਲਾ ਪਹਿਲੇ ਮੇਲੇ ਤੋਂ ਦੂਜਾ ਮੇਲਾ ਉਦੋਂ ਵਧੀਆ ਹੋਵੇ। ਤੇ ਬਹੁਤ ਬੜੀ ਗੱਲ ਹੈ। ਮੈਂ ਦੇਖ ਰਿਹਾ ਵੀ ਬਾਵਾ ਜੀ, ਤੁਸੀਂ ਜੋ ਇਹ ਪਰੰਪਰਾ ਸ਼ੁਰੂ ਕੀਤੀ ਹੈ ਜਾਂ ਤੁਸੀਂ ਇਹਨੂੰ ਬਹੁਤ ਅੱਛੇ ਤਰੀਕੇ ਨਾਲ ਅੱਗੇ ਵਧਾ ਰਹੇ ਹੋ, ਕਿਉਂਕਿ ਧੀ ਧੀ ਹੁੰਦੀ ਹੈ, ਫਿਰ ਉਹ ਭੈਣ। ਇਸ ਕਰਕੇ ਧੀਆਂ ਨੂੰ ਬਹੁਤ ਹੀ ਮਤਲਬ ਇਸ ਤਰੀਕੇ ਨਾਲ ਦੇਖਣਾ ਵੀ ਇਹ ਤਾਂ ਪੱਥਰ ਜੰਮ ਪਿਆ। ਮੈਂ ਸਮਝਦਾ ਜਿਹੜੇ ਲੋਕ ਇਹ ਸਮਝਦੇ ਸੀਗੇ, ਉਹਨਾਂ ਦੀਆਂ ਅੱਖਾਂ ਖੁੱਲ੍ਹ ਗਈਆਂ ਨੇ ਵੀ ਨਹੀਂ, ਇਹ ਪੱਥਰ ਨਹੀਂ ਹੈ। ਅੱਜ ਦੀ ਧੀ ਇਹ ਸੰਸਾਰ ਦੀ ਉਤਪਤੀ ਵੀ ਹੈ, ਆਸਮਾਨ ਵੀ ਛੂੰਹਦੀ ਹੈ, ਬਿਜਲੀ ਦੇ ਵਿੱਚ ਵੀ ਨੇ, ਜਹਾਜ਼ ਉਡਾਉਂਦੀਆਂ ਨੇ, IAS, IPS ਔਰ ਮੈਂ ਸਮਝਦਾ ਵੱਡੇ ਵੱਡੇ ਅਹੁਦਿਆਂ ਤੇ ਨੇ। ਇਹ ਸਿਰਫ ਇਸ ਕਰਕੇ ਨੇ ਵੀ ਜਿਸ ਜਿਸ ਤਰੀਕੇ ਨਾਲ ਬਾਬਾ ਜੀ ਨੇ ਇਹ ਲੋਹੜੀਆਂ ਮਨਾਉਣੀਆਂ ਸ਼ੁਰੂ ਕੀਤੀਆਂ ਨੇ, ਮਾਂ-ਬਾਪ ਦੀਆਂ ਅੱਖਾਂ ਖੁੱਲ੍ਹ ਗਈਆਂ ਨੇ ਕਿ ਬੱਚਿਆਂ ਨੂੰ ਪੜ੍ਹਾਓ, ਕਿਉਂਕਿ ਬੱਚੀਆਂ ਕਿਸੇ ਬੱਚੇ ਤੋਂ ਘੱਟ ਨਹੀਂ ਹੁੰਦੀਆਂ। ਇਹਨਾਂ ਵਿੱਚ ਦਿਮਾਗ ਵੀ ਹੈ, ਇਹਨਾਂ ਵਿੱਚ ਹਿੰਮਤ ਵੀ ਹੈ। ਇਸ ਬੱਚਿਆਂ ਨਾਲੋਂ ਸਭ ਤੋਂ ਵੱਡੀ ਜਿਹੜੀ ਹਿੰਮਤ ਹੈ, ਇਹ ਜਿਉਂਦੇ ਜੀ ਆਪਣੇ ਮਾਪਿਆਂ ਦੀਆਂ ਸੇਵਾ ਕਰਦੀਆਂ ਨੇ। ਪੁੱਤਰ ਕੁਪੁੱਤ ਹੋ ਸਕਦਾ, ਧੀ ਬੇਗਾਨੀ ਨਹੀਂ ਹੋ ਸਕਦੀ। ਇਸ ਕਰਕੇ ਮੈਂ ਬਾਬਾ ਜੀ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਬਾਬਾ ਜੀ ਦਾ। ਔਰ ਇਹ ਧੀਆਂ ਦੇ ਵੀ ਸੰਧਾਰਾ ਲੈ ਕੇ ਆਇਆ, ਸੱਦ ਆਂਢਣਾਂ ਗੁਆਂਢਣਾਂ ਨੂੰ ਦੇਖ ਮੈਂ ਦਿਖਾਇਆ। ਤੇਰੇ ਵੀਰ ਦੀ ਸਲਾਹ ਤਾਂ ਸੁਣਦੀ, ਤੇਰੇ ਵੀਰ ਦੀ ਸਲਾਹ ਤਾਂ ਸੁਣਦੀ, ਮੈਂ ਜਿੱਧਰੋਂ ਦੀ ਲੰਘਾਂ ਵੀਰਨਾ। ਤੇਰਾ ਸੋਨੇ ਦੀ ਜ਼ੰਜੀਰੀ ਵਾਲਾ ਕੁੜਤਾ, ਮੈਂ ਕਿਹੜੀ ਕਿੱਲੀ ਟੰਗਾਂ ਵੀਰਨਾ। ਤੇਰਾ ਸੋਨੇ ਦੀ ਜ਼ੰਜੀਰੀ ਵਾਲਾ ਕੁੜਤਾ, ਮੈਂ ਕਿਹੜੀ ਕਿੱਲੀ ਟੰਗਾਂ ਵੀਰਨਾ।
ਬਹੁਤ ਵਧੀਆ।
ਹਮੇਸ਼ਾ ਮੈਂ ਸਮਝਦਾ ਸੀ ਪ੍ਰੋਫੈਸਰ ਮੋਹਨ ਸਿੰਘ ਫਾਊਂਡੇਸ਼ਨ ਦੇ ਪ੍ਰਧਾਨ ਬਣ ਕੇ ਇਹ ਕਹਿਣਗੇ, ਬਾਬਾ ਜੀ ਛੱਡੋ ਮੈਨੂੰ। ਕਹਿੰਦੇ, ਮੈਂ ਕਿਹਾ ਫਿਰ ਕਿਵੇਂ ਆ? ਕਹਿੰਦੇ ਮੈਂ ਤਿਆਰ ਹਾਂ। ਮੈਂ ਇਹੋ ਜਿਹਾ ਹੌਸਲਾ ਨਹੀਂ ਦੇਖਿਆ। ਹੌਸਲਾ ਕਮਾਲ, ਹੌਸਲੇ ਦੀ ਜੇਬ ਨੂੰ ਹਮੇਸ਼ਾ ਹੱਥ, ਹਮੇਸ਼ਾ ਹੌਸਲਾ, ਹਮੇਸ਼ਾ ਅੱਗੇ ਹੋ ਕੇ ਰੋਲ ਅਦਾ ਕਰਨਾ, ਇਹ ਰਾਜੀਵ ਕੁਮਾਰ ਲਵਲੀ ਦੇ ਹਿੱਸੇ ਆਉਂਦਾ। ਮੈਂ ਬਾਈ ਗੌਡ, ਕਿਉਂਕਿ ਗੱਲਾਂ ਮਾਰਨ ਵਾਲੇ ਬਹੁਤ ਟੱਕਰਦੇ ਨੇ, ਰਾਇਆਂ ਦੇਣ ਵਾਲੇ ਬਹੁਤ ਟੱਕਰਦੇ ਨੇ, ਗੱਲਾਂ ਮਾਰ ਲੈਣੀਆਂ, ਪਰ ਜਿਹੜੇ ਪ੍ਰੈਕਟੀਕਲ ਕਰਨ ਵਾਲੇ ਨੇ ਉਹ ਸਾਹਮਣੇ ਖੜੇ ਨੇ। ਇਹਨਾਂ ਨੇ, ਮੈਂ ਉਹਨਾਂ ਸ਼ਖਸੀਅਤਾਂ ਦਾ, ਧੀਮਾਨ ਸਾਹਿਬ ਨੇ ਸਾਈਟੇਸ਼ਨਾਂ ਤਿਆਰ ਕੀਤੀਆਂ। ਅਸੀਂ ਦੀਪਕ ਬਿਲਡਰ ਦੇ
ਮੈਂ ਬੇਨਤੀ ਕਰੂੰਗਾ ਚੌਧਰੀ ਯਸ਼ਪਾਲ ਜੀ, ਕਿਰਪਾ ਕਰਕੇ।
ਸਨਮਾਨ ਆਪਾਂ ਬਾਅਦ ਚ ਕਰਾਂਗੇ। ਹੁਣ ਗਿੱਧੇ ਵਾਲੀਆਂ ਬੇਟੀਆਂ ਆ ਜਾਣ ਬਈ, ਇਧਰੋਂ ਤਿਆਰ ਆ ਸਟੇਜ ਉਹਨਾਂ ਲਈ ਤਿਆਰ ਆ। ਜਸਪਾਲ ਜੀ ਵਾਹ ਬਹੁਤ ਵੱਡੇ ਸਮਾਜ ਸੇਵੀ ਨੇ। ਜਸਪਾਲ ਜੀ ਨੂੰ ਜੀ ਆਇਆਂ ਕਹਿੰਦੇ ਆ।
ਭੇਜ ਦੀਂ ਮੈਨੂੰ ਚੰਗਾ।
ਲਵਲੀ ਜੀ ਉਹਨਾਂ ਦਾ ਸਵਾਗਤ ਕਰ ਰਹੇ ਨੇ, ਧੰਨਵਾਦ ਕਰ
ਕੁਝ ਨਿਰਦੇਸ਼ਕ ਚੌਧਰੀ ਯਸ਼ਪਾਲ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਇੱਥੇ ਆਉਣ ਤੇ ਇਹਨਾਂ ਦਾ ਹਾਰਦਿਕ ਸਵਾਗਤ ਹੈ। Thank you. ਬਹੁਤ ਪਹੁੰਚੇ ਹੋਏ ਨੇ, ਕੁਰਸੀਆਂ ਤੋਂ ਖਾਲੀ ਕਰਾਓ ਕਿਰਪਾ ਕਰਕੇ, ਕਿਉਂਕਿ ਇੱਕ ਇੱਕ ਦੋ ਦੋ ਗੀਤ ਹਰੇਕ ਨੂੰ ਸਮਾਂ ਦਿੱਤਾ ਜਾਵੇ, ਜਿੰਨੇ ਸਵੇਰ ਦੇ ਕਲਾ
ਬਈ ਭੰਗੜਾ ਆ ਸੱਚ ਗਿੱਧਾ, ਗਿੱਧਾ।
ਗਿੱਧੇ ਤੋਂ ਬਾਅਦ
ਗਿੱਧੇ ਤੋਂ ਬਾਅਦ ਉਹ ਲਵ ਜੋ ਤਾਂ ਕਰਦੇ ਮੁੰਡੇ ਆ।
ਫਿਰ ਇਹਨਾਂ ਦਾ ਪਹਿਲਾਂ ਗੀਤ ਹੀ ਲਵਾ ਦੇ। ਇੱਕ ਗੀਤ ਦੀ ਪੇਸ਼ਕਾਰੀ, ਕਿਰਪਾ ਕਰਕੇ ਸਟੇਜ ਤੇ ਆਓ, ਬਹੁਤ ਸਮੇਂ ਦੀ ਵੀ ਥੋੜੀ।
ਕਹਿਣ ਵਾਲਿਓ, ਕਦੇ ਧੀਆਂ ਨੂੰ ਵੀ ਕਿਹਾ ਕਰੇ ਜੋੜ ਜੋਗੀਆਂ। ਸਿਰਫ 10 ਮਿੰਟ ਦੇ ਵਿੱਚ ਵਿੱਚ ਮੈਂ ਦੋ ਤਿੰਨ ਗੀਤ ਗਾ ਦੇਣੇ ਆ। ਹੁਣ ਮਿਹਰਬਾਨੀ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਲਓ। ਸਾਡੇ ਬਹੁਤ ਹੀ ਸਤਿਕਾਰਯੋਗ ਸਿੱਧੂ ਸਾਹਿਬ, ਐਮਐਲਏ ਸਾਹਿਬ ਪਹੁੰਚ ਗਏ ਨੇ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਵੀ ਮਾਣਕ ਤੇ ਛਿੰਦੇ ਚੋਂ ਪੰਜਾਬ ਬੋਲਿਆ। ਤੁਸੀਂ ਵੇਖੋ ਜੀ, ਮਾਣਕ ਤੇ ਛਿੰਦਾ ਆਉਣ ਵਾਲੇ ਸਮੇਂ 'ਚ ਲੱਭ ਨਹੀਂ ਰਹੀ ਇਹੋ ਜਿਹੀ ਆਵਾਜ਼ ਆ। ਮੈਂ ਉਹਨਾਂ ਨੂੰ ਸ਼ਰਧਾ ਦੇ ਰੂਪ 'ਚ ਇੱਕ ਗੀਤ ਗਾਇਆ ਸੀ, ਸਿਰਫ 2 ਮਿੰਟ ਦਾ ਗੀਤ ਗਾਊਂਗਾ, ਜੋ ਧਿਆਨ ਦੇਣਾ ਜਰਾ। ਧਿਆਨ ਦੇਣਾ ਕਿ ਛਿੰਦੇ ਨੂੰ ਤੇ ਮਾਣਕ ਨੂੰ ਯਾਦ ਕਰਨਾ ਜਰਾ। ਇੱਕ ਵੀ ਨਹੀਂ ਤੇ ਬਸ ਉਹ ਖਾਣ ਨੂੰ ਬੜਾ ਜਿੱਦ ਕਰਦਾ, ਭੈਣਾਂ ਭਾਵੇਂ ਲੱਖ ਜੋੜੀਆਂ ਪਾਈਆਂ, ਬਾਜ ਨਹੀਂ ਸ਼ਰੀਕੇ ਦਾ ਸੀ। ਬਈ ਹਰ ਮੁੰਡਾ ਚੰਗਾ ਨਹੀਂ ਹੁੰਦਾ, ਦੇਖ ਕੇ ਯਾਰ ਬਣਾਇਆ ਕਰ। ਪਰ ਮੈਂ 2-3 ਮਿੰਟ ਲਊਂਗਾ ਇਸ ਗੀਤ ਦੇ।
ਸੋ ਹੁਣ ਗਿੱਧਾ ਪੰਜਾਬਣਾਂ ਦਾ ਰੂਹੇ ਰਵਾਂ। ਇੱਕ ਬੋਲੀ ਪਾ ਕੇ ਮੈਂ ਸਾਰਿਆਂ ਨੂੰ ਸੱਦਾ ਦੇਵਾਂਗੀ, ਪਹਿਲਾਂ ਇੰਸਟਰੂਮੈਂਟਸ ਦੇ ਨਾਲ, ਫਿਰ ਢੋਲਕ ਤੇ ਆਉਂਦੇ ਆ। ਸਟੇਜ, ਇਹ ਕੁੜੀਆਂ ਮੇਰੇ ਨਾਲ ਹੀ ਨੇ ਜੀ, ਬਾਕੀ ਸਾਰੇ ਸਟੇਜ ਖਾਲੀ ਕਰ ਦਿਓ ਜੀ। ਢੋਲੇ ਮਾਹੀਏ ਟੱਪੇ ਗਾਵਾਂ ਜਦ ਗਿੱਧੇ ਵਿੱਚ ਆਵਾਂ, ਢੋਲੇ ਮਾਹੀਏ ਟੱਪੇ ਗਾਵਾਂ ਜਦ ਗਿੱਧੇ ਵਿੱਚ ਆਵਾਂ। ਚੁੱਲ੍ਹਾ ਚੌਂਕਾ ਆਪੇ ਸਾਂਭਾਂ, ਖੇਤੀਂ ਹੱਥ ਵਟਾਵਾਂ, ਚੁੱਲ੍ਹਾ ਚੌਂਕਾ ਆਪੇ ਸਾਂਭਾਂ, ਖੇਤੀਂ ਹੱਥ ਵਟਾਵਾਂ। ਮਹਾਰਾਣੀ ਨੇ ਜਿਹੜੀ ਦਿੱਤੀ ਸਾਂਭ ਲਈ ਫੁਲਕਾਰੀ, ਐਸ ਪੰਜਾਬਣ ਦੀ, ਐਵੇਂ ਨੀ ਸਰਦਾਰੀ, ਐਸ ਪੰਜਾਬਣ ਦੀ, ਐਵੇਂ ਨੀ ਸਰਦਾਰੀ, ਐਵੇਂ ਨੀ ਸਰਦਾਰੀ, ਪੰਜਾਬਣ ਦੀ। ਗਿੱਧਾ ਮੇਰੀ ਜਾਨ ਹੈ। ਔਰ ਮੈਂ ਇਹ ਗੱਲ ਦਾਅਵੇ ਨਾਲ ਕਹਿਨੀ ਆ ਕਿ ਚੁੱਲ੍ਹਾ ਚੌਂਕਾ ਵੀ ਸਾਂਭਦੀ ਆ, ਖੇਤਾਂ 'ਚ ਆਪਣੇ ਪਤੀ ਨਾਲ ਹੱਥ ਵੀ ਵਟਾਉਣੀ ਆ ਤੇ ਗਿੱਧਾ ਵੀ ਪਾਉਣੀ ਆ। ਸੋ ਸਾਰੀਆਂ ਪੰਜਾਬਣਾਂ ਨੂੰ ਮੇਰੀ ਇਹ ਦਰਖਾਸਤ ਹੈ ਕਿ ਆਪਣੀਆਂ ਰਸੋਈਆਂ ਨੂੰ ਫਾਸਟ ਫੂਡ ਤੋਂ ਬਚਾਓ, ਪੰਜਾਬੀ ਖਾਣਾ ਖਾਓ, ਜਿਹੜਾ ਕੁਦਰਤ ਨੇ ਸਾਨੂੰ ਦਿੱਤਾ ਹੋਇਆ। ਉਹ ਢਿੱਡ ਵਿੱਚ ਜਾ ਕੇ ਕਿਹੋ ਜਿਹਾ ਕੌਤੂਹਲ ਮਚਾਏਗਾ ਕਿ ਸਾਡੇ ਬੱਚੇ ਸਾਡੇ ਕੰਟਰੋਲ 'ਚ ਨਹੀਂ ਰਹਿਣਗੇ। ਸੋ ਸਿੱਧੂ ਸਾਹਿਬ, ਕੁਲਵੰਤ ਸਿੰਘ ਸਿੱਧੂ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਸਾਰਿਆਂ ਦਾ ਧੰਨਵਾਦ। ਮੇਰਾ ਆਪਣਾ ਇਲਾਕਾ ਫੁੱਲਾਂਵਾਲ ਤੋਂ ਬਹੁਤ ਸਾਰੇ ਲੋਕ ਆਏ ਨੇ। ਬਾਵਾ ਜੀ, ਬਹੁਤ ਬਹੁਤ ਧੰਨਵਾਦ। ਸੋ ਧੀਆਂ ਦੀ ਲੋਹੜੀ ਹੈ। ਮੈਂ
ਨਵ ਜਨਮੀ ਬੱਚੀਆਂ ਦਾ, ਜਿੱਥੇ ਕਿ ਇੱਕ ਤੁਸੀਂ ਪ੍ਰੇਰਨਾ ਲੈ ਕੇ ਚੱਲੇ, ਜੱਸੋਵਾਲ ਜੀ ਦੀ ਇੱਕ ਪ੍ਰੇਰਨਾ ਸਰੋਤ, ਅੱਜ ਪੂਰੇ ਪੰਜਾਬ ਨਹੀਂ ਪੂਰੇ ਹਿੰਦੁਸਤਾਨ 'ਚ ਲੜਕੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਉਹਨੂੰ ਲੈ ਕੇ।
ਗੱਲ ਇਹ ਹੈ ਜੀ ਵੀ ਮੈਂ ਸਮਝਦਾ ਬੜੀ ਅੱਛਾ ਕਿ ਜਿਹੜਾ ਲੜਕੀ ਅਤੇ ਲੜਕੇ ਦੇ ਜਨਮ 'ਤੇ ਭੇਦਭਾਵ ਪਾਇਆ ਜਾਂਦਾ ਸੀ, ਨਹੀਂ ਹੋਣਾ ਚਾਹੀਦਾ। ਅਸੀਂ ਬੜੇ ਅਮੀਰ ਵਿਰਸੇ ਦੇ ਮਾਲਕ ਹਾਂ, ਪਰ ਕਈ ਸਮਾਜਿਕ ਕੁਰੀਤੀਆਂ ਐਸੀਆਂ ਨੇ ਜਿਹੜੀਆਂ ਸਾਡੇ ਵਿਰਸੇ ਨੂੰ ਕਲੰਕਿਤ ਕਰਦੀਆਂ ਨੇ। ਇਹ ਇੱਕ ਉਪਰਾਲਾ ਛੋਟਾ ਜਿਹਾ ਮਾਲਵਾ ਸੱਭਿਆਚਾਰਕ ਮੰਚ ਵੱਲੋਂ ਮੰਡੀ ਮੁੱਲਾਂਪੁਰ ਤੋਂ ਸ਼ੁਰੂ ਕੀਤਾ ਸੀ। ਅੱਜ 125 ਬੇਟੀਆਂ ਨੂੰ ਆਨਰ ਦਿੱਤਾ, ਸ਼ਗਨ ਦਿੱਤਾ, ਸੂਟ ਦਿੱਤੇ ਆ, ਖਿਡੌਣੇ ਦਿੱਤੇ ਆ, ਮਠਿਆਈ ਦਿੱਤੀ ਆ। ਤੇ ਮੇਰਾ ਮਤਲਬ ਇਸ ਤਰ੍ਹਾਂ ਦਾ ਇੱਕ ਪਿਆਰ ਸਤਿਕਾਰ ਕਿ ਸਮੂਹਿਕ ਤੌਰ 'ਤੇ ਲੋਹੜੀ ਮਨਾਈ ਜਾਵੇ। ਇਹ ਅੱਜ ਦਾ ਸਮਾਗਮ ਸਾਰਾ ਅਸੀਂ ਕੀਤਾ ਤੇ ਮੈਂ ਸਮਝਦਾ ਕਿ ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਇਹ ਦਿਨ ਮਨਾਉਣੇ ਚਾਹੀਦੇ ਨੇ। ਅੱਜ ਮੁਹੰਮਦ ਸਦੀਕ ਜੀ, ਰਵਨੀਤ ਬਿੱਟੂ ਜੀ, ਉਹ ਸਾਰੇ ਇੱਥੇ ਆਰਟਿਸਟ ਆਏ, ਇੱਥੇ MP ਆਏ। ਇੱਥੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਨਮਾਨਯੋਗ ਸ਼ਖਸੀਅਤਾਂ, ਅਸੀਂ ਇੱਥੇ ਪਾਲੀ ਦੇਤਵਾਲੀਆ ਜੀ, ਜਿਹੜੇ ਮੇਲੇ ਨਾਲ 25 ਸਾਲ ਤੋਂ ਜੁੜੇ ਨੇ, ਗੁਲਸ਼ਨ ਕੋਮਲ ਜੀ, ਉਹਨਾਂ ਲੋਕਾਂ ਦਾ ਸਨਮਾਨ ਕੀਤਾ ਜਿਨ੍ਹਾਂ ਦੀ ਸੱਭਿਆਚਾਰ ਨੂੰ ਦੇਣ ਹੈ। ਕਲਸੀ ਜੂਸਰ ਵਾਲੇ ਬਲਜਿੰਦਰ ਸਿੰਘ ਜੀ ਅਤੇ ਇੱਕ ਬੇਟੀ ਦਰੀਆਂ ਹੋਰ ਬੁਣਦੀ ਹੈ, ਉਹ ਉਹਦੀਆਂ ਦੂਜੀਆਂ ਫੁਲਕਾਰੀਆਂ, ਇਹ ਮਾਨਸਾ ਜ਼ਿਲ੍ਹੇ 'ਚ ਕੰਮ ਕਰਦੀ ਹੈ, ਉਹਦਾ ਸਨਮਾਨ ਕੀਤਾ। ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਦਾ ਸਨਮਾਨ ਕੀਤਾ ਗਿਆ ਅੱਜ ਇੱਥੇ। ਤੇ ਅਸੀਂ ਕੋਈ ਰਾਜੂ ਕਨੌਜੀਆ ਜੀ ਵਰਗੇ ਸਮਾਜ ਸੇਵੀ ਦਾ ਵੀ ਸਨਮਾਨ ਕੀਤਾ। ਤੇ ਅੱਜ ਇਹ ਸਨਮਾਨ ਕੀਤੇ ਨੇ, 125 ਬੱਚੀਆਂ ਦੇ ਕੀਤੇ ਨੇ। ਬੜੀ ਖੁਸ਼ੀ ਹੁੰਦੀ ਹੈ, ਬੜਾ ਪਿਆਰ ਮਿਲਦਾ, ਬਹੁਤ ਅੱਛਾ ਲੱਗਦਾ।
ਅਗਲੇ ਸਾਲ ਹੋਰ ਵਧਾਓਗੇ?
ਪਰਮਾਤਮਾ ਦੀ ਕਿਰਪਾ ਰਹੀ। ਕਈ ਤਾਂ ਭੱਜ ਜਾਂਦੇ ਆ ਵੀ ਬਾਵਾ ਆ ਗਿਆ, ਸ਼ਗਨ ਦੀ ਡਿਊਟੀ ਲਾਊਗਾ, ਤੇ ਕਈ ਉਡੀਕਦੇ ਹੁੰਦੇ ਆ। ਇਹ ਸਮਾਜ ਰੰਗ ਬਰੰਗਾ।
ਰੁਕ ਜਾ, ਸਾਹ ਤਾਂ ਲੈ।
ਖੜ ਜਾ ਯਾਰ।
ਉਹਨਾਂ ਨੂੰ ਖੜ ਤਾਂ ਲੈਣ ਦਿਓ।
ਉਹ ਕਿੱਧਰ ਗਿਆ?
ਸਾਹਿਬ ਆਏ ਆ ਲੋਹੜੀ ਦੇ ਮੇਲੇ ਤੇ।
ਇੱਧਰ ਆਣਾ ਯਾਰ।
ਧੀਆਂ ਦੀ ਲੋਹੜੀ, ਇਸ ਤੋਂ ਜ਼ਿਆਦਾ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ? ਸੋ ਮੈਂ ਤਾਂ ਧੰਨਵਾਦ ਕਰਦਾ, ਮੈਨੂੰ ਵੀ ਇਸ ਸ਼ੁਭ ਕੰਮ ਦੇ ਵਿੱਚ ਆਉਣ ਦਾ ਮੌਕਾ ਮਿਲਿਆ। ਮੈਂ ਤਾਂ ਇਹਨਾਂ ਦਾ ਧੰਨਵਾਦੀ ਹਾਂ ਸਾਰਿਆਂ ਦਾ।
ਲੋਗੋ ਨੀਚੇ ਕਰੋ।
ਹਾਂ, ਸੋ ਬਹੁਤ ਬਹੁਤ ਖੁਸ਼ੀ ਦਾ ਮੌਕਾ ਆ, ਕਿਉਂਕਿ ਇੱਕ ਸਾਡੀ ਸੱਭਿਅਤਾ ਆ ਕੰਨਿਆ ਪੂਜਨ ਦੀ, ਪਰ ਕੁਝ ਐਦਾਂ ਦੇ ਹਾਲਾਤ ਵਿੱਚ ਆ ਗਏ ਜਾਂ ਸਾਨੂੰ ਲੱਗਾ ਵੀ ਅਸੀਂ ਪਿੱਛੇ ਚਲੇ ਗਏ, ਤਾਂ ਸਾਨੂੰ ਨਾਅਰਾ ਦੇਣਾ ਪਿਆ ਬੇਟੀ ਬਚਾਓ ਔਰ ਬੇਟੀ ਪੜ੍ਹਾਓ ਦਾ। ਸੋ ਅੱਜ ਅਸੀਂ ਕੰਨਿਆਵਾਂ ਦੀ ਲੋਹੜੀ ਪਾ ਕੇ, ਮੈਂ ਪਿੱਛੇ ਵੀ ਇੱਕ ਪਿੰਡ 'ਚ ਜਾ ਕੇ ਆਇਆ ਫਿਲੌਰ ਦੇ ਵਿੱਚ, ਉੱਥੇ 5100 ਬੱਚਿਆਂ ਦੀ ਉਹਨਾਂ ਬੇਟੀਆਂ ਦੀ ਲੋਹੜੀ ਪਾਈ ਹੈ ਅੱਜ। ਸੋ ਇਹ ਬੜਾ ਅੱਛਾ ਮੈਸੇਜ ਹੈ ਔਰ ਜਿੰਨਾ ਅਸੀਂ ਸਾਰੇ ਇਹਨਾਂ ਨੂੰ ਲੋਕ ਜਿੱਥੇ ਤੱਕ ਜਾਊਗਾ, ਉਸ ਤੱਕ ਲੋਕ ਅਵੇਅਰ ਹੋਊਗੇ। ਆਪਣੀ ਕੰਨਿਆ ਪ੍ਰਤੀ ਜਿਹੜਾ ਪਿਆਰ ਹੈ, ਅਸੀਂ ਪੂਜਦੇ ਸੀਗੇ, ਲੇਕਿਨ ਵਿੱਚ ਇਦਾਂ ਦਾ ਟਾਈਮ ਜਿਹੜਾ ਸੀਗਾ, ਉਹ ਲੋਕ ਹੁਣ ਅੱਜ ਬੱਚਿਆਂ ਨੂੰ, ਬੱਚੀਆਂ ਜ਼ਿਆਦਾ ਤਰੱਕੀ ਕਰ ਰਹੀਆਂ ਇਸ ਵੇਲੇ।
ਜੀ ਸਰ, ਨਵਜੋਤ ਸਿੰਘ ਸਿੱਧੂ ਲੈ ਕੇ ਤੁਹਾਡਾ ਕੀ ਕਹਿਣਾ ਹੈ? ਪੰਜਾਬ ਕਾਂਗਰਸ ਕਾਫੀ ਕੰਟਰੋਵਰਸੀ ਚੱਲ ਰਿਹਾ ਹੈ ਸਿੱਧੂ ਨੂੰ ਲੈ ਕੇ।
ਹਾਂਜੀ।
ਨਵਜੋਤ ਸਿੰਘ ਸਿੱਧੂ ਬਾਰੇ, ਨਵਜੋਤ ਸਿੰਘ ਸਿੱਧੂ ਬਾਰੇ।
ਨਵਜੋਤ ਸਿੰਘ ਸਿੱਧੂ ਜੀ?
ਹਾਂਜੀ।
ਸਰ, ਵੇਖੋ ਕੀ ਕਹਿਣਾ ਚਾਹੀਦਾ ਉਹਨਾਂ ਦੇ ਉੱਤੇ। ਸਰ, ਗੱਲ ਇਹ ਹੈ।
ਸਰ, ਸੁਖਬੀਰ ਸਿੰਘ ਬਾਦਲ ਨੇ
ਮਾਨਹਾਨੀ ਦਾ ਕੇਸ ਦਾਇਰ ਕੀਤਾ ਹੈਗਾ।
ਇਹ ਕਿਹਦੇ ਤੇ?
ਸੀਐਮ ਸਾਹਿਬ ਦੇ ਖਿਲਾਫ।
ਉਹ ਗੱਲ ਪਤਾ ਕੀ ਹੈ, ਇਹਨਾਂ ਸਭ ਦੇ ਪਟਾਕੇ ਚੱਲ ਚੁੱਕੇ ਆ ਪਹਿਲਾਂ 2022 ਦੇ ਵਿੱਚ। ਹੁਣ ਆਪਾਂ ਕੱਲ੍ਹ ਹੀ ਗੱਲ ਕਰੀਏ ਇੱਥੇ।
ਸ਼੍ਰੀ ਰਾਮ ਮੰਦਰ ਲੈ ਕੇ ਤੁਹਾਡੀ ਪਾਰਟੀ ਦਾ ਕੀ ਹੈ? ਕਾਂਗਰਸ ਨੇ ਨਿਯੋਤਾ ਠੁਕਰਾ ਦਿੱਤਾ, ਤੁਸੀਂ ਜਾ ਰਹੇ ਹੋ, ਸ਼ਾਮਿਲ ਹੋ ਰਹੇ ਹੋ?
ਦੇਖੋ, ਰਾਮ ਮੰਦਰ ਸਾਡੇ ਲਈ ਸਾਰਿਆਂ ਲਈ ਅਰਾਧਿਆ ਹੈ, ਲੇਕਿਨ ਰਾਮ ਮੰਦਰ ਦੇ ਉੱਤੇ ਦੇਖੋ, ਮੇਰੇ ਲਈ ਬਹੁਤ ਅਰਾਧਿਆ ਹੈ, ਸਾਰੇ ਲਈ ਅਰਾਧਿਆ ਹੈ ਔਰ ਆਪਣੇ ਆਪ ਦੇ ਇਤਿਹਾਸ ਦੇ ਵਿੱਚ ਹੈ। ਲੇਕਿਨ ਇੱਕ ਗੱਲ ਦੇਖੋ, ਹਾਲੇ ਤੱਕ ਮੰਦਰ ਕੰਪਲੀਟ ਨਹੀਂ ਸੀ ਹੋਇਆ।
ਜੀ ਜੀ।
ਜਾਣ ਨੂੰ ਗੱਲ ਆ, ਕੰਪਲੀਟ ਹੋਇਆ ਸੀ ਤਾਂ ਇੱਕ ਵਾਰ ਥੋੜ੍ਹੀ ਜਾਣਾ, ਲਾਈਫ ਟਾਈਮ ਜਾਣਾ, ਪੂਰੀ ਜ਼ਿੰਦਗੀ ਜਾਵਾਂਗੇ, ਉਹ ਨਹੀਂ ਗੱਲ। ਲੇਕਿਨ ਹਾਲੇ ਤੱਕ ਐਡੀ ਕਿਹੜੀ ਗੱਲ ਸੀਗੀ ਜਿਹੜਾ ਅਨਕੰਪਲੀਟ, ਮਤਲਬ ਕੰਪਲੀਟ ਤਾਂ ਉਹਨੇ ਹੋਣਾ, ਬਟ ਉਹਨੂੰ ਜਿਹੜਾ ਹੈ, ਅਗਰ ਤੁਸੀਂ 2024 ਦੇ ਇਲੈਕਸ਼ਨਾਂ ਨਾਲ ਜੋੜ ਕੇ ਦੇਖਦੇ ਆ ਤੇ ਫਿਰ ਤਾਂ ਉੱਤੇ ਵੀ ਪੋਲਿਟਿਕਸ ਹੋ ਰਹੀ, ਭਗਵਾਨ ਦੇ ਉੱਤੇ ਪੋਲਿਟਿਕਸ ਹੋ ਨਹੀਂ ਸਕਦੀ।
ਮਤਲਬ
ਨਹੀਂ, ਉਹ ਅਸੀਂ ਸਨਮਾਨ ਕਰਦੇ, ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ, ਉਹਦਾ ਪੂਰਾ ਹੋਣਾ। ਮੈਂ ਉੱਥੇ 100 ਵਾਰੀ ਜਾਊਂਗਾ ਆਪਣੀ ਲਾਈਫ 'ਚ ਜਿੰਨੀ ਵਾਰੀ ਟਾਈਮ ਮਿਲੇਗਾ।
ਸੀਐਮ ਸਾਹਿਬ ਵੱਲੋਂ ਨਜਾਇਜ਼ ਜਿਹੜੀ ਪ੍ਰਾਪਰਟੀਆਂ ਹੈਗੀਆਂ ਨੇ, ਦੁਕਾਨਾਂ ਹੈਗੀਆਂ ਨੇ, ਉਹਨਾਂ ਉੱਤੇ ਕਾਰਵਾਈ ਕਰਨ ਦੇ ਆਦੇਸ਼ ਜਾਰੀ ਕੀਤੇ ਗਏ ਨੇ।
ਦੇਖੋ ਜੀ, ਨਜਾਇਜ਼ ਤਾਂ ਕੋਈ ਚੀਜ਼ ਵੀ ਨਹੀਂ ਹੋਣੀ ਚਾਹੀਦੀ। ਤਾਂ ਮੈਨੂੰ ਜਿੰਨੀ ਕੁ ਜਾਣਕਾਰੀ ਹੈ, ਨਜਾਇਜ਼ ਤਾਂ ਆਪਾਂ ਸਭ ਨੂੰ ਰੋਕਦੇ ਪਏ ਹਾਂ।
28ਵਾਂ ਧੀਆਂ ਦਾ ਲੋਹੜੀ ਮੇਲਾ ਜਿਹੜਾ ਗੁਰੂ ਨਾਨਕ ਦੇਵ ਭਵਨ 'ਚ ਲਗਾਇਆ ਗਿਆ ਔਰ ਇਹ ਨਿਰੰਤਰ ਪ੍ਰਯਾਸ ਰਿਹਾ ਸੰਸਥਾ ਦਾ ਬਈ ਬੇਟੀਆਂ ਨੂੰ, ਕੁੜੀਆਂ ਨੂੰ ਹਮੇਸ਼ਾ ਉਤਸ਼ਾਹ ਦੇ ਨਾਲ ਅੱਗੇ ਲੈ ਕੇ ਜਾਈਏ। ਇਹ ਸੋਚ ਤਕਰੀਬਨ 30 ਸਾਲ ਪਹਿਲਾਂ ਸਵਰਗੀ ਜਸਵਾਲ ਸਾਹਿਬ ਨੂੰ ਆਈ ਸੀ ਔਰ ਉਹਨਾਂ ਨੇ ਸਾਡੇ ਨਾਲ ਜਦੋਂ ਰਾਬਤਾ ਕੀਤਾ ਵੀ ਯਾਰ, ਮੁੰਡਿਆਂ ਦੀ ਲੋਹੜੀ ਤਾਂ ਹਰੇਕ ਹੀ ਮਨਾਈ ਜਾਂਦਾ, ਕਿਉਂ ਨਾ ਕੁੜੀਆਂ ਦੀ ਲੋਹੜੀ ਮਨਾਈ ਜਾਵੇ। ਤਾਂ ਮੁੱਲਾਂਪੁਰ ਅੱਜ ਤੋਂ 30 ਸਾਲ ਪਹਿਲਾਂ ਮੇਲਾ ਲਾ ਕੇ ਸ਼ੁਰੂ ਕੀਤਾ। ਮੈਨੂੰ ਚੇਤੇ ਆ ਅਜੇ ਵੀ ਵੀ ਉੱਥੇ 1 ਲੱਖ ਦੇ ਕਰੀਬ ਇਕੱਠ ਹੋਇਆ ਸੀ, ਕਿਉਂਕਿ ਉਦੋਂ ਸੋਸ਼ਲ ਮੀਡੀਆ ਦਾ ਜ਼ਮਾਨਾ ਨਹੀਂ ਸੀਗਾ ਔਰ ਲੋਕ ਕਲਾਕਾਰਾਂ ਨੂੰ ਲਾਈਵ ਸੁਣਨਾ ਚਾਹੁੰਦੇ ਸੀ ਉਦੋਂ ਵੀ ਸਾਹਮਣੇ ਯਾਰ ਮੁਹੰਮਦ ਸਦੀਕ ਗਾ ਰਿਹਾ, ਕੁਲਦੀਪ ਮਾਣਕ ਗਾ ਰਿਹਾ, ਹੰਸਰਾਜ ਹੰਸ ਗਾ ਰਿਹਾ। ਸੋ ਇਸੀ ਚਾਅ 'ਚ 1 ਲੱਖ ਤੋਂ ਵੱਧ ਇਕੱਠ ਹੋ ਗਿਆ ਮੰਡੀ ਦੇ ਵਿੱਚ, ਸਾਨੂੰ ਸਾਂਭਣਾ ਔਖਾ ਹੋ ਗਿਆ ਸੀ। ਔਰ ਲੋਕ ਇੱਕ ਪਾਸੇ ਸਾਨੂੰ ਟਿੱਚਰਾਂ ਵੀ ਕਰਦੇ ਸੀ ਵੀ ਯਾਰ ਕੁੜੀਆਂ ਦੀ ਕਾਹਦੀ ਲੋਹੜੀ ਹੁੰਦੀ, ਲੋਹੜੀ ਤਾਂ ਮੁੰਡਿਆਂ ਦੀ ਹੁੰਦੀ ਹੈ। ਸੋ ਅਸੀਂ ਉਹ ਟਿੱਚਰਾਂ ਵੀ ਸਹੀਆਂ ਤੇ ਲੇਕਿਨ ਅੱਜ ਖੁਸ਼ੀ ਮਹਿਸੂਸ ਹੁੰਦੀ ਹੈ ਦੇਖ ਕੇ ਵੀ ਸਾਡੀਆਂ ਬੇਟੀਆਂ, ਸਾਡੀਆਂ ਭੈਣਾਂ ਬੱਚਿਆਂ ਮੁੰਡਿਆਂ ਨਾਲੋਂ ਕਿਸੇ ਵੀ ਖੇਤਰ 'ਚ ਘੱਟ ਨਹੀਂ ਹੈ। ਚਾਹੇ ਆਪਾਂ ਜੈਂਡਰ ਦੀ ਗੱਲ ਕਰੀਏ, ਮੇਲ ਫੀਮੇਲ ਦੀ, ਉਹ ਵੀ ਮੈਂ ਸਮਝਦਾ ਵੀ ਅੱਜ ਤੋਂ 30 ਸਾਲ ਪਹਿਲਾਂ ਜੋ ਪੋਜੀਸ਼ਨ ਸੀ, ਹੁਣ ਕਿਤੇ ਨਾ ਕਿਤੇ ਬਰਾਬਰ ਜੇ ਆ ਗਏ। 2, 4, 5% ਦਾ ਮੈਂ ਕਹਿ ਨਹੀਂ ਸਕਦਾ ਜੇ ਇੰਨਾ ਕੁ ਫਰਕ ਰਹਿ ਗਿਆ ਹੋਵੇ, ਅਦਰਵਾਈਜ਼ ਹੁਣ ਸਾਡੀਆਂ ਬੇਟੀਆਂ ਹਰ ਫੀਲਡ 'ਚ, ਹਰ ਖੇਤਰ ਦੇ ਵਿੱਚ ਮੁੰਡਿਆਂ ਦੇ ਬਰਾਬਰ ਮੁਕਾਬਲਾ ਕਰ ਰਹੀਆਂ ਨੇ। ਅਸੀਂ ਮੁੰਡਿਆਂ ਨੂੰ ਵੀ ਗਲਤ ਨਹੀਂ ਕਹਿ ਰਹੇ, ਮਾੜਾ ਨਹੀਂ ਕਹਿ ਰਹੇ, ਲੇਕਿਨ ਇੱਕ ਧੀ ਨੂੰ, ਇੱਕ ਨੂੰਹ ਨੂੰ ਜੇ ਤਰਜੀਹ ਨਹੀਂ ਦਿੱਤੀ ਤਾਂ ਅੱਗੇ ਜਿੱਥੇ ਉਹ ਬੇਟੀ ਨੇ ਵਿਆਹ ਕੇ ਜਾਣਾ ਨਾ, ਉਹ ਘਰ ਫਿਰ ਐਵੇਂ ਹੀ ਰਹਿ ਜਾਣਾ। ਸੋ ਮੇਰੇ ਕਹਿਣ ਤੋਂ ਭਾਵ ਕੀ ਆ ਵੀ ਬੇਟੀ ਨੂੰ ਤਾਲੀਮ ਜਿਹੜੀ ਆ ਜ਼ਰੂਰ ਦਿਓ, ਅੱਛੀ ਤੋਂ ਅੱਛੀ ਐਜੂਕੇਸ਼ਨ ਆਪਣੀ ਬੇਟੀ ਨੂੰ ਦਿਓ। ਜਦੋਂ ਆਪਾਂ ਉਹਦਾ ਵਿਆਹ ਕਰਾਂਗੇ, ਉਹ ਅਗਲੇ ਘਰ ਜਾਏਗੀ, ਜੇ ਉਹ ਪੜ੍ਹੀ ਲਿਖੀ ਹੋਏਗੀ ਤਾਂ ਅੱਗੇ ਆਪਣੇ ਪਰਿਵਾਰ ਨੂੰ ਪੜ੍ਹਾਏਗੀ, ਜੇ ਬੇਟੀ ਨਹੀਂ ਪੜ੍ਹੀ ਹੋਊਗੀ ਤਾਂ ਫਿਰ ਉਹ ਕਹਾਣੀ ਉੱਥੇ ਕੁ ਰਹਿ ਜਾਣੀ।
ਸਰ, ਜਿਵੇਂ ਤੁਹਾਡੇ ਵੱਲੋਂ ਇਹ ਪ੍ਰੋਗਰਾਮ ਕੀਤਾ ਜਾ ਰਿਹਾ, ਲੜਕੀ ਤੇ ਲੜਕੇ ਨੂੰ ਬਰਾਬਰ ਸਮਝਿਆ ਜਾ ਰਿਹਾ, ਕਿਤੇ ਨਾ ਕਿਤੇ ਅੱਜ ਵੀ ਕੁਝ ਲੋਕ ਇਸ ਤਰ੍ਹਾਂ ਦੇ ਲਾਲਚੀ ਬੈਠੇ ਨੇ ਜੋ ਦਹੇਜ ਲਈ ਜਾਂ ਕਿਸੇ ਹੋਰ ਲਈ ਲੜਕੀਆਂ ਦਾ, ਬੱਚਿਆਂ ਦਾ ਸ਼ੋਸ਼ਣ ਵੀ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ, ਦੇਖੋ ਗੱਲ ਇਹ ਆ ਬਈ ਜਿਹੜੇ ਬੈਡ ਐਲੀਮੈਂਟਸ ਹੁੰਦੇ ਨੇ ਨਾ, ਉਹ ਸਮਾਜ ਦੇ ਵਿੱਚ ਹੀ ਨੇ। ਜੇ ਚਾਰ ਬੰਦੇ ਚੰਗੇ ਨੇ ਤਾਂ ਇੱਕ ਮਾੜਾ ਵੀ ਵਿੱਚ ਟੱਕਰੂਗਾ। ਲੇਕਿਨ ਜਿਹੜੀ ਅੱਜ ਤੋਂ 30 ਸਾਲ ਪਹਿਲਾਂ ਪੋਜੀਸ਼ਨ ਸੀ, ਉਦੋਂ ਤਾਂ ਯਾਰ ਆਹ ਮਸ਼ੀਨਾਂ ਤਾਂ ਨਹੀਂ ਸੀ ਹੁੰਦੀਆਂ ਟੈਸਟ ਵਾਲੀਆਂ, ਤੇ ਬੱਚਿਆਂ ਜਦੋਂ ਪਤਾ ਲੱਗਣਾ ਵੀ ਘਰੇ ਕੁੜੀ ਜੰਮ ਪਈ ਤਾਂ ਜਿਵੇਂ ਸੱਥਰ ਵਿਛਣ ਵਾਲਾ ਕੰਮ ਹੋ ਜਾਂਦਾ ਸੀ। ਤੇ ਲੋਕਾਂ ਨੇ ਕਹਿਣਾ ਹੈ ਕੁੜੀ ਆ ਗਈ, ਕੁੜੀ ਆ ਗਈ, ਮਤਲਬ ਕਿ ਸੋਚਣਾ ਵੀ ਯਾਰ ਕੁੜੀ ਆ ਗਈ, ਕੀ ਕਰਾਂਗੇ, ਭਾਰ ਸਮਝਣਾ ਮਾਂ-ਬਾਪ ਨੇ ਜਾਂ ਦਾਦੀ ਨੇ। ਉਹਨੂੰ ਇਹ ਨਹੀਂ ਪਤਾ ਦਾਦੀ ਨੂੰ ਜਾਂ ਮਾਂ ਨੂੰ ਵੀ ਉਹ ਵੀ ਅਖੀਰ ਇੱਕ ਕੁੜੀ ਆ, ਉਹ ਵੀ ਕਿਸੇ ਮਾਂ ਨੇ ਜੰਮ ਕੇ ਅੱਗੇ ਭੇਜੀ, ਵਿਆਹ ਹੋਇਆ ਅੱਗੇ। ਸੋ ਸਾਡੀਆਂ ਜਿਹੜੀਆਂ ਦਾਦੀਆਂ ਹੁੰਦੀਆਂ ਸੀ ਉਹਨਾਂ ਵਕਤਾਂ 'ਚ ਜਾਂ ਮਾਵਾਂ ਹੁੰਦੀਆਂ ਸੀ, ਉਹੀ ਇਸ ਪਾਸੇ ਨੂੰ ਤੁਰ ਪਈਆਂ ਸੀ ਵੀ ਕੁੜੀਆਂ ਨੂੰ ਕੁੱਖਾਂ 'ਚ ਮਾਰਨਾ ਸ਼ੁਰੂ ਕਰਤਾ ਸੀਗਾ। ਲੇਕਿਨ ਅੱਜ ਬਹੁਤ ਜ਼ਿਆਦਾ ਲੋਕਾਂ 'ਚ ਇਸ ਗੱਲ ਦੇ ਲਈ ਮੈਂ ਸਮਝਦਾ ਵੀ ਉਹਨਾਂ ਨੂੰ ਇੱਕ ਸੋਝੀ ਆਈ ਆ, ਇੱਕ ਬਰਾਈਟਨੈਸ ਆਈ ਆ ਵੀ ਨਹੀਂ ਯਾਰ, ਕੁੜੀਆਂ ਤਾਂ ਕਿਸੇ ਪਾਸਿਓਂ ਘੱਟ ਨਹੀਂ। ਮੈਂ ਕਈ ਵਾਰੀ ਗੱਲ ਕਹਿੰਦਾ ਹੁੰਦਾ ਵੀ ਯਾਰ, ਮੁੰਡੇ ਤਾਂ ਜ਼ਮੀਨਾਂ ਜਾਇਦਾਦਾਂ ਵੰਡਾਉਂਦੇ ਨੇ, ਦੁੱਖ ਤਾਂ ਕੁੜੀਆਂ ਹੀ ਵੰਡਾਉਂਦੀਆਂ ਨੇ, ਹੈ ਨਾ? ਸੋ ਕੁੜੀਆਂ ਨੂੰ ਤੁਸੀਂ ਜਿੰਨੀ ਤਰਜੀਹ ਦਿਓਗੇ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ ਹੋਇਆ, "ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ", ਹੈ ਨਾ? ਸੋ ਬੇਟੀ ਨੂੰ ਜਿੰਨੀ ਤੁਸੀਂ ਇੱਜ਼ਤ ਦਿਓਗੇ, ਪਰਮਾਤਮਾ ਤੁਹਾਡੇ ਤੇ ਓਨੀ ਬਖਸ਼ਿਸ਼ ਕਰੇਗਾ, ਤੁਹਾਡੇ ਪਰਿਵਾਰ ਤੇ ਓਨੀ ਬਖਸ਼ਿਸ਼ ਕਰੇਗਾ।
ਇਸ ਚੀਜ਼ ਨੂੰ ਲੈ ਕੇ ਦੇਸ਼ ਵਾਸੀਆਂ ਨੂੰ ਐਂਡ ਤੇ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਤਾਂ ਇਹ ਦੇਖੋ, ਇਹ ਲੋਹੜੀ ਦਾ ਤਿਉਹਾਰ ਜਿਹੜਾ ਵਾ, ਜਿੱਥੇ ਵੀ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਲੋਕ ਬੈਠੇ ਨੇ ਦੁਨੀਆ ਭਰ 'ਚ, ਹਰ ਕੋਨੇ 'ਚ ਪੰਜਾਬੀ ਬੈਠਾ, ਉਹ ਲੋਹੜੀ ਨੂੰ ਬੜੇ ਚਾਅ ਨਾਲ, ਉਤਸ਼ਾਹ ਨਾਲ ਮਨਾਉਂਦੇ ਨੇ। ਸੋ ਇਹਦੇ 'ਚ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਤੁਸੀਂ ਲੋਹੜੀ ਤਿਉਹਾਰ ਮਨਾਓ, ਮੁੰਡਿਆਂ ਦੀ ਲੋਹੜੀ ਵੀ ਮਨਾਓ, ਕੁੜੀਆਂ ਦੀ ਵੀ ਮਨਾਓ, ਕੋਈ ਦਿੱਕਤ ਵਾਲੀ ਗੱਲ ਨਹੀਂ ਆ, ਪਰ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦਿਓ। ਜਿਹੜੇ ਬੱਚੇ ਸਾਡੇ ਕੋਈ ਨਸ਼ਿਆਂ ਵਾਲੇ ਪਾਸੇ ਅੱਜ ਤੁਰ ਪਏ, ਪੰਜਾਬ ਦੇ ਬੱਚੇ ਸਾਡੇ, ਇਹੋ ਜਿਹਾ ਪੰਜਾਬ ਤਾਂ ਨਹੀਂ ਸੀ ਯਾਰ ਭਗਤ ਸਿੰਘ ਨੇ ਸੋਚਿਆ। ਇਹ ਤਾਂ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਆ। ਸਾਡੇ ਤਾਂ ਜਦੋਂ ਜਵਾਨ ਕਿਤੇ 6-6 ਫੁੱਟ ਜਾ ਕੇ ਖੜ੍ਹ ਜਾਂਦੇ ਦੂਈ ਸਟੇਟ 'ਚ ਤਾਂ ਪਤਾ ਲੱਗਦਾ ਸੀ ਦੂਰੋਂ ਵੀ ਪੰਜਾਬੀ ਆ ਇਹ। ਸੋ ਹੁਣ ਉਹ ਗੱਲਾਂ ਕਿਤੇ ਰਹਿ ਗਈਆਂ। ਤੁਹਾਡੇ ਚੈਨਲ ਦੇ ਮਾਧਿਅਮ ਤੋਂ ਬੇਨਤੀ ਕਰਦਾ ਵੀ ਇਹ ਜਿਹੜੇ ਚਿੱਟੇ ਵਾਲੇ ਜਾਂ ਕੋਈ ਕੈਮੀਕਲ ਵਾਲਾ ਨਸ਼ਾ ਪੰਜਾਬ ਦੇ ਵਿੱਚ ਹੋ ਰਿਹਾ, ਸਾਰਾ ਇੱਕ ਸਾਜ਼ਿਸ਼ ਆ, ਪੰਜਾਬੀਅਤ ਨੂੰ ਖਤਮ ਕਰਨ ਦੀ ਇੱਕ ਚਾਲ ਆ। ਤੁਸੀਂ ਆਪਣੇ ਆਪ ਬਚੋ, ਤੁਸੀਂ ਪਿੰਡਾਂ ਦੇ ਵਿੱਚੋਂ ਜੇ ਨਸ਼ਾ
ਗੁਰੂ ਨਾਨਕ ਦੇਵ ਭਵਨ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਖੁਸ਼ੀ ਹੋਈ ਹੈ ਜੀ। ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਤੇ ਧੀਆਂ ਦੀ ਲੋਹੜੀ ਦੀ ਤੇ ਮੁੰਡਿਆਂ ਦੀ ਲੋਹੜੀ ਦੀ ਸਭ ਨੂੰ ਮੁਬਾਰਕਬਾਦ। ਬਹੁਤ ਚੰਗਾ ਲੱਗ ਰਿਹਾ ਇੱਥੇ ਪਹੁੰਚ ਕੇ। ਚੰਗੇ ਦਿਨ ਤੇ ਇਕੱਠੇ ਹੋਣਾ ਬਹੁਤ ਚੰਗਾ ਹੁੰਦਾ ਹੈ। ਸੋ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਮਾਲਵਾ ਸੱਭਿਆਚਾਰਕ ਮੰਚ ਦੀ, ਉਹਨਾਂ ਨੇ ਮੈਨੂੰ ਇਨਵਾਈਟ ਕੀਤਾ, ਮੈਨੂੰ ਬਹੁਤ ਚੰਗਾ ਲੱਗਿਆ।
ਕਿਵੇਂ ਦੇਖਦੇ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਨੂੰ, ਜਿਹੜੀ ਸੱਭਿਆਚਾਰਕ ਹੈਗੀ ਆ, ਇੱਦਾਂ ਦੇ ਪ੍ਰੋਗਰਾਮ ਹੁੰਦੇ ਰਹਿਣ ਤਾਂ ਕਿ ਪੰਜਾਬੀਅਤ ਦੇ ਵਿੱਚ ਜਿਹੜੇ ਮੈਸੇਜ ਚੰਗੇ ਜਾਣ?
ਬਿਲਕੁਲ ਜੀ, ਹੁੰਦੇ ਰਹਿਣੇ ਚਾਹੀਦੇ ਨੇ, ਤਾਂ ਹੀ ਅਸੀਂ ਸਾਡੇ ਸੱਭਿਆਚਾਰ ਨੂੰ ਅੱਗੇ ਲਿਜਾ ਸਕਦੇ ਹਾਂ। ਹੁਣ ਤਾਂ ਮਤਲਬ ਟਾਈਮ ਇੱਦਾਂ ਦਾ ਆ ਗਿਆ ਕਿ ਅਸੀਂ ਆਪਣੀ ਸੱਭਿਅਤਾ, ਸੱਭਿਆਚਾਰ ਸਭ ਕੁਛ ਭੁੱਲਦੇ ਜਾ ਰਹੇ ਹਾਂ। ਸੋ ਆਪਣੇ ਯੂਥ ਨੂੰ, ਆਪਣੇ ਬੱਚਿਆਂ ਨੂੰ ਨਾਲ ਜੋੜ ਕੇ ਰੱਖਣ ਲਈ ਸਾਨੂੰ ਇੱਦਾਂ ਦੇ ਪ੍ਰੋਗਰਾਮ ਕੰਟੀਨਿਊ ਕਰਨੇ ਚਾਹੀਦੇ ਨੇ। ਮੈਂ ਬਹੁਤ ਸਾਰੇ ਚੀਜ਼ਾਂ ਦੇਖੀਆਂ ਨੇ, ਬਹੁਤ ਸਾਰੇ ਸ਼ਬਦ ਦੇਖੇ ਨੇ ਜਿਹੜੇ ਅਸੀਂ ਵਿਸਰ ਗਏ, ਪਰ ਜਦੋਂ ਅਸੀਂ ਆਪਣੇ ਸੱਭਿਆਚਾਰ ਦੇ ਵਿੱਚ ਉਹ ਬੋਲੀਆਂ, ਉਹ ਲੋਕ ਗੀਤ ਸੁਣਦੇ ਹਾਂ, ਤਾਂ ਜੇ ਅਸੀਂ ਇੱਦਾਂ ਦੇ ਪ੍ਰੋਗਰਾਮ ਕਰਾਵਾਂਗੇ ਤਾਂ ਉਹ ਬੋਲੀਆਂ ਸਾਡੇ ਬੱਚਿਆਂ ਤੱਕ ਪਹੁੰਚਣਗੀਆਂ, ਉਹ ਸ਼ਬਦ ਸਾਡੇ ਬੱਚਿਆਂ ਤੱਕ ਪਹੁੰਚਣਗੇ, ਤਾਂ ਅਸੀਂ ਉਹਨੂੰ ਜਿਉਂਦਾ ਰੱਖ ਸਕਦੇ ਹਾਂ।
ਮੈਂ ਸਾਰੀ ਵੇਟ ਕਰਦੀ ਹਾਂ।
ਹਾਂਜੀ।